ਪਾਠ ਚੌਦਾਂ, ਮਹਾਰਾਜਾ ਰਣਜੀਤ ਸਿੰਘ। ਮੈਡਮ ਜੀ, ਸ਼ੇਰੇ ਪੰਜਾਬ ਕਿਸ ਨੂੰ ਕਿਹਾ ਜਾਂਦਾ ਹੈ? ਬੇਟਾ, ਮਹਾਰਾਜਾ ਰਣਜੀਤ ਸਿੰਘ ਜੀ ਨੂੰ ਸ਼ੇਰੇ ਪੰਜਾਬ ਕਿਹਾ ਜਾਂਦਾ ਹੈ। ਉਹਨਾਂ ਨੂੰ ਸ਼ੇਰੇ ਪੰਜਾਬ ਕਿਉਂ ਕਹਿੰਦੇ ਹਨ? ਉਹਨਾਂ ਦੇ ਬਹਾਦਰੀ ਦੇ ਗੁਣ ਅਤੇ ਵਧੀਆ ਰਾਜ ਪ੍ਰਬੰਧ ਕਾਰਨ ਉਹਨਾਂ ਨੂੰ ਇਹ ਉਪਾਧੀ ਮਿਲੀ ਹੈ। ਹਾਂਜੀ ਮੈਡਮ ਜੀ, ਉਹਨਾਂ ਦੇ ਰਾਜ ਪ੍ਰਬੰਧ ਬਾਰੇ ਸਾਡੇ ਇਤਿਹਾਸ ਦੇ ਅਧਿਆਪਕ ਜੀ ਨੇ ਵੀ ਜਾਣਕਾਰੀ ਦਿੱਤੀ ਸੀ। ਹਰਸ਼, ਮਹਾਰਾਜਾ ਰਣਜੀਤ ਸਿੰਘ ਸਿਰਫ ਬਹਾਦਰ ਹੀ ਨਹੀਂ ਸਨ, ਸਗੋਂ ਬਹੁਤ ਦਇਆਲੂ ਅਤੇ ਨਰਮਦਿਲ ਇਨਸਾਨ ਵੀ ਸਨ। ਆਓ ਤੁਹਾਨੂੰ ਅੱਜ ਉਹਨਾਂ ਦੇ ਜੀਵਨ ਦੀਆਂ ਕੁਝ ਮਹੱਤਵਪੂਰਨ ਘਟਨਾਵਾਂ ਬਾਰੇ ਪੜ੍ਹਾਉਂਦੀ ਹਾਂ।
ਮਹਾਰਾਜਾ ਰਣਜੀਤ ਸਿੰਘ ਪੰਜਾਬ ਦੇ ਇੱਕ ਪ੍ਰਸਿੱਧ ਤੇ ਮਹਾਨ ਮਹਾਰਾਜਾ ਹੋਏ ਹਨ। ਉਹ ਇੱਕ ਮਹਾਨ ਸ਼ਖਸੀਅਤ ਦੇ ਮਾਲਕ ਸਨ। ਉਹਨਾਂ ਨੇ ਪੰਜਾਬ ਉੱਤੇ ਲਗਭਗ ਪੰਜਾਹ ਸਾਲ ਰਾਜ ਕੀਤਾ। ਉਹਨਾਂ ਦਾ ਜਨਮ ਤੇਰਾਂ ਨਵੰਬਰ ਸਤਾਰਾਂ ਸੌ ਅੱਸੀ ਵਿੱਚ ਪਿਤਾ ਸਰਦਾਰ ਮਹਾ ਸਿੰਘ ਦੇ ਘਰ ਮਾਤਾ ਰਾਜ ਕੌਰ ਦੀ ਕੁੱਖੋਂ ਗੁਜਰਾਂਵਾਲੇ ਹੋਇਆ। ਆਪ ਦੀ ਮਾਤਾ ਨੇ ਇਹਨਾਂ ਦਾ ਨਾਂ ਬੁੱਧ ਸਿੰਘ ਰੱਖਿਆ, ਪਰ ਇਹਨਾਂ ਦੇ ਜਨਮ ਦੀ ਖਬਰ ਪਿਤਾ ਨੂੰ ਉਸ ਵੇਲੇ ਮਿਲੀ ਜਦ ਉਹ ਇੱਕ ਜੰਗ ਜਿੱਤ ਕੇ ਵਾਪਸ ਆ ਰਹੇ ਸਨ। ਇਸੇ ਗੱਲ ਦੀ ਯਾਦ ਵਿੱਚ ਉਹਨਾਂ ਨੇ ਆਪਣੇ ਪੁੱਤਰ ਦਾ ਨਾਂ ਰਣਜੀਤ ਸਿੰਘ ਰੱਖਿਆ। ਉਹ ਹਾਲੇ ਬਾਰਾਂ ਸਾਲ ਦੇ ਹੀ ਸਨ ਜਦੋਂ ਉਹਨਾਂ ਦੇ ਪਿਤਾ ਸਰਦਾਰ ਮਹਾ ਸਿੰਘ ਦਾ ਦੇਹਾਂਤ ਹੋ ਗਿਆ। ਉਹਨਾਂ ਨੂੰ ਛੋਟੀ ਉਮਰ ਵਿੱਚ ਹੀ ਮਿਸਲ ਦਾ ਕੰਮ ਸੰਭਾਲਣਾ ਪਿਆ। ਉਹਨਾਂ ਦਾ ਵਿਆਹ ਕਨ੍ਹਈਆ ਮਿਸਲ ਦੀ ਸਰਦਾਰਨੀ ਸਦਾ ਕੌਰ ਦੀ ਪੁੱਤਰੀ ਮਹਿਤਾਬ ਕੌਰ ਨਾਲ ਹੋਇਆ। ਉਸ ਵੇਲੇ ਸਾਰਾ ਪੰਜਾਬ ਬਾਰਾਂ ਮਿਸਲਾਂ ਵਿੱਚ ਵੰਡਿਆ ਹੋਇਆ ਸੀ। ਰਣਜੀਤ ਸਿੰਘ ਨੇ ਸਾਰੀਆਂ ਮਿਸਲਾਂ ਨੂੰ ਇਕੱਠਾ ਕਰਕੇ ਸਤਾਰਾਂ ਸੌ ਨੜਿਨਵੇਂ ਈਸਵੀ ਵਿੱਚ ਸਾਂਝੇ ਪੰਜਾਬ ਦੀ ਨੀਂਹ ਰੱਖੀ। ਅਠਾਰਾਂ ਸੌ ਨੌਂ ਈਸਵੀ ਤੱਕ ਰਣਜੀਤ ਸਿੰਘ ਨੇ ਲਾਹੌਰ ਤੋਂ ਬਿਨਾਂ ਕਸੂਰ, ਮੁਲਤਾਨ, ਕਸ਼ਮੀਰ ਆਦਿ ਇਲਾਕੇ ਵੀ ਆਪਣੇ ਰਾਜ ਵਿੱਚ ਮਿਲਾ ਲਏ ਸਨ। ਇਸ ਵੇਲੇ ਰਣਜੀਤ ਸਿੰਘ ਦਾ ਰਾਜ ਲੱਦਾਖ ਤੋਂ ਲੈ ਕੇ ਸਿੰਧ ਤੱਕ ਅਤੇ ਸਤਲੁਜ ਤੋਂ ਦਰਾ ਖੈਬਰ ਤੱਕ ਫੈਲਿਆ ਹੋਇਆ ਸੀ। ਰਣਜੀਤ ਸਿੰਘ ਨੇ ਪੰਜਾਬੀਆਂ ਨੂੰ ਇੱਕ ਸਾਂਝਾ ਅਤੇ ਧਰਮ ਨਿਰਪੱਖ ਰਾਜ ਪ੍ਰਬੰਧ ਦਿੱਤਾ। ਉਹ ਐਨੇ ਖੁੱਲ੍ਹੇ ਦਿਲ ਦੇ ਸਨ ਕਿ ਜਿੱਥੇ ਉਹਨਾਂ ਨੇ ਗੁਰਦੁਆਰੇ ਬਣਾਏ, ਉੱਥੇ ਮੰਦਰ ਅਤੇ ਮਸੀਤਾਂ ਦੀ ਉਸਾਰੀ ਵੀ ਕਰਵਾਈ। ਉਹਨਾਂ ਵਿੱਚ ਧਾਰਮਿਕ ਸਹਿਣਸ਼ੀਲਤਾ ਇੰਨੀ ਸੀ ਕਿ ਉਹਨਾਂ ਨੇ ਇੱਕ ਮੁਸਲਮਾਨ ਫਕੀਰ ਅਜ਼ੀਜ਼ੁਦੀਨ ਨੂੰ ਆਪਣਾ ਵਿਸ਼ੇਸ਼ ਮੰਤਰੀ ਨਿਯੁਕਤ ਕੀਤਾ ਹੋਇਆ ਸੀ। ਜਰਨੈਲ ਹਰੀ ਸਿੰਘ ਨਲਵਾ ਅਤੇ ਅਕਾਲੀ ਫੂਲਾ ਸਿੰਘ ਉਹਨਾਂ ਦੇ ਰਾਜ ਦੇ ਦੋ ਵੱਡੇ ਥੰਮ੍ਹ ਸਨ। ਇਹਨਾਂ ਦੋਹਾਂ ਨੇ ਅਫਗਾਨ ਹਮਲਿਆਂ ਦਾ ਮੂੰਹ ਤੋੜ ਜਵਾਬ ਦਿੱਤਾ। ਬੱਚਿਓ, ਜਿੱਥੇ ਮਹਾਰਾਜਾ ਰਣਜੀਤ ਸਿੰਘ ਇੱਕ ਚੰਗੇ ਸ਼ਾਸਕ ਸਨ, ਉੱਥੇ ਉਹ ਇੱਕ ਹਰਮਨ ਪਿਆਰੇ ਰਾਜਾ ਵੀ ਸਨ।
ਉਹ ਆਪਣੀ ਪ੍ਰਜਾ ਨੂੰ ਬਹੁਤ ਪਿਆਰ ਕਰਦੇ ਸਨ। ਉਹਨਾਂ ਬਾਰੇ ਬਹੁਤ ਸਾਰੀਆਂ ਕਹਾਣੀਆਂ ਪ੍ਰਸਿੱਧ ਹਨ। ਤੁਹਾਨੂੰ ਕੁਝ ਕੁ ਸੁਆਦਲੀਆਂ ਕਹਾਣੀਆਂ ਸੁਣਾਉਂਦੇ ਹਾਂ। ਇੱਕ ਵਾਰੀ ਮਹਾਰਾਜਾ ਰਣਜੀਤ ਸਿੰਘ ਕਿਧਰੇ ਜਾ ਰਹੇ ਸਨ। ਰਸਤੇ ਵਿੱਚ ਇੱਕ ਬੇਰੀ ਸੀ। ਉਸ ਨੂੰ ਬੜੇ ਮਿੱਠੇ ਬੇਰ ਲੱਗੇ ਹੋਏ ਸਨ। ਮੁੰਡੇ ਬੇਰੀ ਲਾਹੁਣ ਲਈ ਬੇਰੀ ਨੂੰ ਵੱਟੇ ਮਾਰ ਰਹੇ ਸਨ। ਇੱਕ ਵੱਟਾ ਮਹਾਰਾਜਾ ਦੇ ਮੱਥੇ ਉੱਪਰ ਲੱਗਾ। ਮਹਾਰਾਜਾ ਸਾਹਿਬ ਦੇ ਮੱਥੇ ਤੋਂ ਲਹੂ ਵਰਨ ਲੱਗ ਪਿਆ। ਇੱਕ ਸਿਪਾਹੀ ਨੇ ਜ਼ੋਰ ਨਾਲ ਠਹਿਰ ਜਾਓ ਆਖਿਆ। ਬੱਚੇ ਸਿਪਾਹੀ ਤੇ ਮਹਾਰਾਜਾ ਨੂੰ ਦੇਖ ਕੇ ਡਰ ਗਏ। ਮਹਾਰਾਜਾ ਘੋੜੇ ਤੋਂ ਉਤਰ ਕੇ ਬੱਚਿਆਂ ਕੋਲ ਗਏ ਅਤੇ ਜਿਸ ਮੁੰਡੇ ਨੇ ਵੱਟਾ ਮਾਰਿਆ ਸੀ ਉਸ ਨੂੰ ਉਹਨਾਂ ਨੇ ਆਪਣੇ ਗਲ ਤੋਂ ਲਾਹ ਕੇ ਸੁੱਚੇ ਮੋਤੀਆਂ ਦਾ ਹਾਰ ਦਿੰਦੇ ਹੋਏ ਕਿਹਾ, ਜੇਕਰ ਬੇਰੀ ਤੁਹਾਨੂੰ ਵੱਟੇ ਮਾਰਦਿਆਂ ਬੇਰ ਦਿੰਦੀ ਹੈ ਤਾਂ ਮੈਨੂੰ ਵੀ ਤੁਹਾਨੂੰ ਕੁਝ ਦੇਣਾ ਚਾਹੀਦਾ ਹੈ। ਇੱਕ ਹੋਰ ਕਹਾਣੀ ਇੰਜ ਹੈ। ਇੱਕ ਵਾਰ ਮਹਾਰਾਜਾ ਕਿਥੋਂ ਬਾਹਰੋਂ ਆਏ। ਇਸ ਵੇਲੇ ਇੱਕ ਬੁੜ੍ਹੀ ਔਰਤ ਆ ਗਈ। ਉਸ ਦੇ ਹੱਥ ਵਿੱਚ ਇੱਕ ਲੋਹੇ ਦਾ ਕਾਲਾ ਤਵਾ ਫੜਿਆ ਹੋਇਆ ਸੀ। ਉਹ ਅੱਗੇ ਵਧੀ ਅਤੇ ਉਸਨੇ ਮਹਾਰਾਜਾ ਦੇ ਸਰੀਰ ਨਾਲ ਆਪਣਾ ਤਵਾ ਰਗੜਨਾ ਸ਼ੁਰੂ ਕਰ ਦਿੱਤਾ। ਇਹ ਵੇਖ ਕੇ ਮਹਾਰਾਜਾ ਸਾਹਿਬ ਹੈਰਾਨ ਹੋਏ। ਉਹਨਾਂ ਨੇ ਬੁੜ੍ਹੀ ਨੂੰ ਕਿਹਾ, ਮਾਤਾ ਜੀ, ਇਹ ਕੀ ਕਰ ਰਹੇ ਹੋ? ਬੁੜ੍ਹੀ ਨੇ ਕਿਹਾ, ਮਹਾਰਾਜਾ ਸਾਹਿਬ, ਮੈਂ ਸੁਣਿਆ ਹੈ ਕਿ ਤੁਸੀਂ ਪਾਰਸ ਹੋ। ਲੋਹਾ ਤੁਹਾਡੇ ਨਾਲ ਲੱਗ ਕੇ ਸੋਨਾ ਬਣ ਜਾਂਦਾ ਹੈ। ਮੈਂ ਬਹੁਤ ਹੀ ਗਰੀਬ ਹਾਂ। ਮੇਰੀ ਲੜਕੀ ਦਾ ਵਿਆਹ ਹੈ, ਇਸ ਲਈ ਮੈਂ ਆਪਣਾ ਲੋਹੇ ਦਾ ਤਵਾ ਸੋਨੇ ਦਾ ਬਣਾਉਣਾ ਚਾਹੁੰਦੀ ਹਾਂ। ਇਹ ਸੁਣ ਕੇ ਮਹਾਰਾਜਾ ਹੱਸ ਪਏ ਅਤੇ ਆਪਣੇ ਮੰਤਰੀ ਨੂੰ ਕਿਹਾ, ਮੰਤਰੀ ਸਾਹਿਬ, ਇਸ ਬੁੜ੍ਹੀ ਕੋਲੋਂ ਲੋਹੇ ਦਾ ਤਵਾ ਲੈ ਲਿਓ ਅਤੇ ਇਸ ਨੂੰ ਇੰਨਾ ਹੀ ਵੱਡਾ ਸੋਨੇ ਦਾ ਤਵਾ ਬਣਵਾ ਦਿਓ। ਇਸ ਤਰ੍ਹਾਂ ਦੇ ਸਨ ਮਹਾਰਾਜਾ ਰਣਜੀਤ ਸਿੰਘ ਜੀ। ਇੱਕ ਵਾਰ ਮਹਾਰਾਜਾ ਹਾਥੀ ਉੱਤੇ ਸਵਾਰ ਹੋ ਕੇ ਸ਼ਾਮ ਵੇਲੇ ਲਾਹੌਰ ਦੇ ਇੱਕ ਬਾਜ਼ਾਰ ਵਿੱਚੋਂ ਲੰਘ ਰਹੇ ਸਨ। ਰਸਤੇ ਵਿੱਚ ਉਹਨਾਂ ਨੂੰ ਇੱਕ ਸ਼ਰਾਬੀ ਮਿਲਿਆ। ਸ਼ਰਾਬੀ ਨੇ ਮਹਾਰਾਜਾ ਵੱਲ ਦੇਖ ਕੇ ਕਿਹਾ, ਓਏ ਮਹਾਰਾਜੇ, ਇਸ ਝੋਟੇ ਦਾ ਕੀ ਲੈਣਾ ਏ? ਮਹਾਰਾਜਾ ਮੁਸਕਰਾ ਕੇ ਅੱਗੇ ਲੰਘ ਗਏ। ਸਵੇਰ ਨੂੰ ਮਹਾਰਾਜਾ ਸਾਹਿਬ ਨੇ ਉਸ ਸ਼ਰਾਬੀ ਨੂੰ ਬੁਲਾਇਆ। ਹੁਣ ਤੀਕ ਉਸ ਦਾ ਨਸ਼ਾ ਉਤਰ ਚੁੱਕਾ ਸੀ। ਜਦੋਂ ਉਹ ਦਰਬਾਰ ਵਿੱਚ ਆਇਆ ਤਾਂ ਡਰ ਨਾਲ ਕੰਬ ਰਿਹਾ ਸੀ। ਮਹਾਰਾਜੇ ਨੇ ਉਸ ਨੂੰ ਪੁੱਛਿਆ, ਕਿਉਂ ਭਾਈ, ਮੇਰੇ ਝੋਟੇ ਦਾ ਕੀ ਦੇਣਾ ਚਾਹੁੰਦਾ ਹੈ? ਅੱਗੋਂ ਸ਼ਰਾਬੀ ਨੇ ਉੱਤਰ ਦਿੱਤਾ, ਮਹਾਰਾਜ, ਰਾਤ ਵਾਲੇ ਸੌਦਾਗਰ ਲੱਦ ਗਏ ਹਨ। ਉਹ ਵੇਲੇ ਤੁਹਾਡਾ ਹਾਥੀ ਝੋਟਾ ਹੀ ਸੀ, ਪਰ ਹੁਣ ਹਾਥੀ ਬਣ ਗਿਆ ਹੈ।
ਅਤੇ ਮੈਂ ਹਾਥੀ ਖਰੀਦਣ ਦੀ ਸਮਰੱਥਾ ਨਹੀਂ ਰੱਖਦਾ। ਮਹਾਰਾਜਾ ਸਾਹਿਬ ਇਹ ਉੱਤਰ ਸੁਣ ਕੇ ਮੁਸਕਰਾਏ ਅਤੇ ਉਹਨਾਂ ਨੇ ਸ਼ਰਾਬੀ ਦੀ ਗਲਤੀ ਮਾਫ ਕਰ ਦਿੱਤੀ। ਆਪ ਦਾ ਰਾਜ ਸਹੀ ਅੱਖਰਾਂ ਵਿੱਚ ਲੋਕ ਰਾਜ ਸੀ। ਇੱਕ ਪ੍ਰਸਿੱਧ ਇਤਿਹਾਸਕਾਰ ਡਾਕਟਰ ਸਿਨਹਾ ਦਾ ਵਿਚਾਰ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਲਈ ਰਣਜੀਤ ਸਿੰਘ ਠੀਕ ਉਸੇ ਤਰ੍ਹਾਂ ਸੀ ਜਿਵੇਂ ਕਾਰਲ ਮਾਰਕਸ ਲਈ ਲੈਨਿਨ ਸੀ। ਉਹ ਪੰਜਾਬ ਦੇ ਪਹਿਲੇ ਅਤੇ ਆਖਰੀ ਸਿੱਖ ਮਹਾਰਾਜਾ ਹੋਏ ਸਨ। ਉਹ ਅਠਾਰਾਂ ਸੌ ਉਨਤਾਲੀ ਈਸਵੀ ਵਿੱਚ ਚਲਾਣਾ ਕਰ ਗਏ। ਮਹਾਰਾਜਾ ਰਣਜੀਤ ਸਿੰਘ ਇਤਿਹਾਸ ਦਾ ਉਹ ਵਿਲੱਖਣ ਕਰਿਸ਼ਮਾ ਸੀ ਜਿਸ ਦੇ ਰਾਜ ਵਿੱਚ ਹਰ ਪ੍ਰਕਾਸ਼ ਦੀ ਉੱਨਤੀ ਹੋਈ। ਸ਼ੇਰੇ ਪੰਜਾਬ ਦੇ ਕਾਲ ਨੂੰ ਸ਼ੇਰੇ ਪੰਜਾਬ ਦੇ ਕਾਲ ਨੂੰ ਸੁਨਹਿਰੀ ਸੁਤੰਤਰਤਾ ਦਾ ਕਾਲ ਕਿਹਾ ਜਾਂਦਾ ਹੈ। ਉਹਨਾਂ ਦੀ ਮੌਤ ਤੋਂ ਦਸ ਸਾਲ ਬਾਅਦ ਅਠਾਰਾਂ ਸੌ ਉਣੰਜਾ ਈਸਵੀ ਵਿੱਚ ਅੰਗਰੇਜ਼ਾਂ ਨੇ ਪੰਜਾਬ ਤੇ ਕਬਜ਼ਾ ਕਰ ਲਿਆ ਸੀ। ਸ਼ਾਹ ਮੁਹੰਮਦ ਆਪ ਨੂੰ ਇੰਜ ਸ਼ਰਧਾਂਜਲੀ ਭੇਟ ਕਰਦਾ ਹੈ। ਮਹਾਬਲੀ ਰਣਜੀਤ ਸਿੰਘ ਹੋਇਆ ਪੈਦਾ, ਨਾਲ ਜ਼ੋਰ ਕੇ ਮੁਲਕ ਹਿਲਾਈ ਗਿਆ। ਸ਼ਾਹ ਮੁਹੰਮਦਾ ਜਾਣ ਪਚਾਸ ਬਰਸਾ, ਅੱਛਾ ਰੱਜ ਕੇ ਰਾਜ ਕਮਾਈ ਗਿਆ।